ਅੱਜ ਜਿਹੜਾ ਤੁਸੀਂ ਜ਼ੀਰਕਪੁਰ ਨਗਰ ਕੌਂਸਲ ਵਾਲਾ ਰੋਡ ਦੇਖ ਰਹੇ ਆ, ਅੱਜ ਇੱਥੇ ਪੁਲਿਸ ਨੇ ਸਖਤੀ ਕਰੀ ਹੋਈ ਹੈ ਤੇ ਜਿਹੜੀ ਗੱਡੀਆਂ ਗਲਤ ਖੜ੍ਹੀਆਂ ਉਹਨਾਂ ਤੇ ਕਲੰਪ ਲਗਾਏ ਜਾ ਰਹੇ ਆ। ਤੁਹਾਨੂੰ ਆਪਾਂ ਦਿਖਾਉਣਾ ਚਾਹਾਂਗੇ, ਚੰਡੀਗੜ੍ਹ ਦੀ ਤਰਜ਼ ਦੇ ਆ ਕਲੰਪ ਲਗਾ ਦਿੱਤੇ ਗਏ ਆ ਤੇ ਬਹੁਤ ਵਧੀਆ ਉਪਰਾਲਾ ਇਹ ਜਿਹੜਾ ਜ਼ੀਰਕਪੁਰ ਟਰੈਫਿਕ ਪੁਲਿਸ ਦਾ। ਅੱਜ ਨਹੀਂ ਤਾਂ ਇਸ ਰੋਡ ਤੇ ਦਫ਼ਤਰ ਹੈ, ਥਾਣਾ ਆ, ਸ਼ਮਸ਼ਾਨ ਘਾਟ ਹੈ ਤੇ ਹਮੇਸ਼ਾ ਜਾਮ ਵਾਲੀ ਸਥਿਤੀ ਬਣੀ ਰਹਿੰਦੀ ਹੈ ਤੇ ਲੋਕ ਜਿਹੜੇ ਆ ਆਪਣੀ ਗੱਡੀਆਂ ਰਸਤੇ 'ਚ ਖੜ੍ਹੀ ਕਰਕੇ ਚਲੇ ਜਾਂਦੇ, ਜਿਸ ਨਾਲ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤੇ ਅੱਜ ਟਰੈਫਿਕ ਪੁਲਿਸ ਜ਼ੀਰਕਪੁਰ ਨੇ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ, ਨਵੇਂ ਜਿਹੜੇ ਸਾਡੇ ਟਰੈਫਿਕ ਇੰਚਾਰਜ ਆਏ ਆ, ਉਹਨਾਂ ਨੇ ਵਧੀਆ ਉਪਰਾਲਾ ਕਰਕੇ ਇਹ ਅੱਜ ਸਖਤੀ ਕੀਤੀ ਆ। ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਆ ਕਹਿਣਾ ਉਹਨਾਂ ਦਾ ਇਸ ਬਾਰੇ, ਕਿ ਅੱਗੇ ਵੀ ਇਹ ਮੁਹਿੰਮ ਚੱਲਦੀ ਰਹੇਗੀ ਜਾਂ ਅੱਜ ਅੱਜ ਵਾਸਤੇ ਹੀ ਆ।
ਸਰ, ਅੱਜ ਜਿਹੜਾ ਇੱਕ ਕੀ ਅਭਿਆਨ ਚਲਾਇਆ ਜਾ ਰਿਹਾ ਇੱਥੇ?
ਇਹ ਜਿਹੜੀ ਮਿਊਨਿਸਪਲ ਕੌਂਸਲ ਨੂੰ ਰੋਡ ਜਾਂਦੀ ਹੈ ਨਾ, ਇਹਦੇ ਤੇ ਲੋਕਾਂ ਦੀਆਂ ਰੋਜ਼ ਸ਼ਿਕਾਇਤਾਂ ਆਉਂਦੀਆਂ ਸੀ ਸਾਨੂੰ ਵੀ ਇੱਥੇ ਜੀ ਜਾਮ ਲੱਗਿਆ, ਵਹੀਕਲ ਖੜ੍ਹੇ ਨੇ, ਸਾਡੇ ਤੋਂ ਲੰਘਿਆ ਨਹੀਂ ਜਾ ਰਿਹਾ, ਗੱਡੀਆਂ ਪਾਸ ਨਹੀਂ ਕਰ ਸਕਦੀਆਂ, ਵੀ ਵਹੀਕਲ ਤਾਂ ਹਮੇਸ਼ਾ ਇਸ ਰੋਡ ਦੇ ਉੱਤੇ ਪ੍ਰੋਬਲਮ ਰਹਿੰਦੀ ਸੀ ਪਾਸ ਕਰਨ ਦੀ। ਉਹ ਲੋਕਾਂ ਦੀ ਬਾਰ-ਬਾਰ ਸ਼ਿਕਾਇਤਾਂ ਨੂੰ ਅਸੀਂ ਸੁਣ ਕੇ ਅਸੀਂ ਟੋਵੇ ਵੈਨ ਮੰਗਾਈ ਫਿਰ ਵੀ ਅਸੀਂ ਉਰੇ ਲਗਾਤਾਰ ਅਭਿਆਨ ਚਲਾਵਾਂਗੇ। ਲੋਕਾਂ ਨੂੰ ਪਹਿਲਾਂ ਅੱਜ ਵਾਰਨਿੰਗ ਵੀ ਦਿੱਤੀਆਂ ਨੇ, ਜਿਹੜੇ ਬਾਰ-ਬਾਰ ਬੁਲਾਉਣ ਤੇ ਹੂਟਰ ਮਾਰਨ ਤੇ ਵੀ ਨਹੀਂ ਆਏ, ਫਿਰ ਉਹਨਾਂ ਦੇ ਅਸੀਂ ਕਲੈਂਪ ਲਗਾ ਕੇ ਜਿਹੜੇ ਗੱਡੀ ਦੇ ਟਾਇਰ ਹੋਲਡ ਕਰ ਲੈਂਦੇ ਆ, ਉਹਨਾਂ ਦਾ ਅਸੀਂ ਚਲਾਨ ਇਸ਼ੂ ਕਰੇ।
ਇਹ ਸਰ ਜਿਹੜੀ ਕਾਰਵਾਈ ਲਗਾਤਾਰ ਜਾਰੀ ਰਹੇਗੀ ਜੀ?
ਬਿਲਕੁਲ ਜੀ, ਲਗਾਤਾਰ ਜਾਰੀ ਰਹੇਗੀ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਰਿਕੁਐਸਟ ਕਰਾਂਗੇ ਵੀ ਜੇ ਹੋ ਸਕਿਆ ਤਾਂ ਸਾਨੂੰ ਟੋਵੇ ਵੈਨ ਜਿਹੜੀ ਹੈ ਪਰਮਾਨੈਂਟ ਉੱਥੋਂ ਇਸ਼ੂ ਕਰੀ ਜਾਵੇ, ਨਹੀਂ ਫਿਰ ਇੱਥੋਂ ਆਰਜ਼ੀ ਤੌਰ ਤੇ ਅਸੀਂ ਲੋਕਲ ਕਿਸੇ ਤੋਂ ਮੰਗਵਾਇਆ ਕਰਾਂਗੇ ਜੀ।
ਸਰ, ਇਸ ਰੋਡ ਤੋਂ ਇਲਾਵਾ ਜਿੱਦਾਂ ਵੀਆਈਪੀ ਰੋਡ ਦੇਖਿਆ ਜੀ, ਉੱਥੇ ਵੀ ਇਹ ਹਾਲ ਹੈਗਾ, ਉੱਥੇ ਵੀ ਕਾਰਵਾਈ ਹੋਏਗੀ?
ਬਿਲਕੁਲ ਹੋਏਗੀ ਜੀ, ਉੱਥੇ ਵੀ ਅਸੀਂ ਸ਼ਾਮ ਨੂੰ ਉੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਆ 6-7 ਵਜੇ ਤੋਂ ਬਾਅਦ, ਅਸੀਂ ਉੱਥੇ ਵੀ ਅੱਜ ਸ਼ਾਮ ਨੂੰ ਇਹੀ ਚੀਜ਼ ਕੰਟੀਨਿਊ ਕਰਾਵਾਂਗੇ।
ਕੋਈ ਅਪੀਲ ਕਰਨਾ ਚਾਹੁੰਦੇ ਜਨਤਾ ਨੂੰ?
ਬਿਲਕੁਲ ਜੀ, ਲੋਕ ਸਿਵਲਾਈਜ਼ਡ ਹੋਣ, ਵਹੀਕਲ ਕਹਿਣ ਦੀ ਲੋੜ ਹੀ ਨਾ ਪਵੇ ਉਹਨਾਂ ਨੂੰ ਵੀ ਗਲਤ ਜਗ੍ਹਾ ਲਾਇਆ, ਠੀਕ ਜਗ੍ਹਾ ਲਾਓ, ਦੇਖ ਕੇ ਪਾਰਕਿੰਗ ਦੇਖ ਕੇ ਕਿਤੇ ਜਗ੍ਹਾ ਕਰਨ ਜਿੱਥੇ ਕਿਸੇ ਨੂੰ ਲੰਘਣ ਦੇ ਵੀ ਦਿੱਕਤ ਨਾ ਆਵੇ। ਲੋਕਾਂ ਨੂੰ ਸਾਨੂੰ ਕੋਆਪਰੇਟ ਕਰਨਾ ਇਸ ਚੀਜ਼ ਦੇ ਵਿੱਚ।
ਜਿੱਦਾਂ ਗੁਰਦੁਆਰਾ ਸਾਹਿਬ 'ਚ ਹੈਗੀ ਹੈ ਜਗ੍ਹਾ ਖੜ੍ਹਾਉਣ ਦੀ, ਪਰ ਉੱਤੇ ਲੋਕ ਸਿਗਰਟਾਂ ਬੀੜੀਆਂ ਪੀਂਦੇ, ਉੱਤੇ ਵੀ ਆਪਾਂ ਕੋਈ ਇਹਨਾਂ ਨੂੰ ਕਹਿ ਸਕਦੇ ਹਾਂ?
ਹਾਂਜੀ, ਇਹ ਜਿਹੜੇ ਜਿਨ੍ਹਾਂ ਦਾ ਇੱਥੇ ਕਾਰੋਬਾਰ ਚੱਲਦਾ, ਜਿਨ੍ਹਾਂ ਕੋਲ ਲੋਕ ਕੰਮ ਕਰਾਉਣ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕੋਈ ਆਪਣਾ ਗਾਰਡ ਰੱਖਣ ਜਿਹੜਾ ਉੱਥੇ ਪਾਰਕਿੰਗ ਵੀ ਪ੍ਰੋਪਰ ਕਰਾਵੇ ਤੇ ਨਿਗਾਹ ਵੀ ਰੱਖੇ ਵੀ ਉੱਥੇ ਗੰਦ ਨਾ ਕੋਈ ਪਾਵੇ, ਕੋਈ ਗਲਤ ਹਰਕਤ ਨਾ ਕਰੇ, ਮਤਲਬ ਕੋਈ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਕੋਈ ਐਕਟੀਵਿਟੀ ਕਰਦੇ ਆ, ਇਹੋ ਜਿਹੀ ਕੋਈ ਗਲਤ ਐਕਟੀਵਿਟੀ ਨਾ।
ਆ ਸੀਗੇ ਸਾਡੇ ਟਰੈਫਿਕ ਇੰਚਾਰਜ ਰਾਜਪਾਲ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਇਹ ਜਿਹੜੀ ਕਾਰਵਾਈ ਹੈ ਇਹ ਅੱਗੇ ਵੀ ਜਾਰੀ ਰਹੇਗੀ ਅਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਰੋਂਗ ਪਾਰਕਿੰਗ ਆ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੇ ਉਹ ਰਿਕੁਐਸਟ ਕਰਨਗੇ, ਜਿਹੜੇ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਵਾਲੇ ਆ, ਉਹਨਾਂ ਨੂੰ ਰਿਕੁਐਸਟ ਕਰਨਗੇ ਕਿ ਪਾਰਕਿੰਗ ਖੋਲ੍ਹੀ ਜਾਵੇ ਅਤੇ ਜਿਹੜੇ ਇੱਥੇ ਵੈਂਡਰ ਆ, ਡਾਕੂਮੈਂਟ ਸੈਂਟਰ ਵਾਲੇ ਆ, ਉਹਨਾਂ ਨੂੰ ਇਹ ਰਿਕੁਐਸਟ ਕੀਤੀ ਹੈ ਕਿ ਉਹ ਆਪਣਾ ਇੱਕ ਸਾਂਝਾ ਕੋਈ ਗਾਰਡ ਰੱਖ ਲੈਣ ਜਿਹੜਾ ਗੱਡੀਆਂ ਨੂੰ ਠੀਕ ਤਰ੍ਹਾਂ ਖੜਾਵੇ ਅਤੇ ਕੋਈ ਇਹੋ ਜਿਹੀ ਐਕਟੀਵਿਟੀ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਅੰਦਰ ਨਾ ਹੋਵੇ, ਜਿੱਦਾਂ ਸਿਗਰਟ ਪੀਣਾ ਜਾਂ ਕੋਈ ਸ਼ਰਾਬ ਪੀਣਾ, ਤਾਂ ਕਿ ਗੁਰਦੁਆਰਾ ਸਾਹਿਬ ਦੀ ਮਰਿਆਦਾ ਭੰਗ ਨਾ ਹੋਵੇ।